ਗੁਰੂ ਗੋਬਿੰਦ ਸਿੰਘ ਕੁੱਲ ਕਾਇਨਾਤ ਦਾ ਮਾਲਕ ਹੈ। ਸ਼ਾਹ ਮੁਹੰਮਦ ਲਤੀਫ ਕਹਿੰਦਾ, ਮੈਂ ਉਹਦੀ ਕਲਮ ਵੇਖਾਂ ਤੇ ਉਹਦੇ ਵਰਗੀ ਕੋਈ ਕਲਮ ਨਹੀਂ ਚਲਾ ਸਕਿਆ। ਤੁਸੀਂ ਹੈਰਾਨ ਰਹਿ ਜਾਓਗੇ, ਭਾਰਤ ਵਰਸ਼ ਦੀ ਧਰਤੀ ਤੇ ਇਸਤਰੀ ਨੂੰ ਪੈਰ ਦੀ ਜੁੱਤੀ ਕਿਹਾ ਲੋਕਾਂ ਨੇ। ਚੰਡੀ ਦੀ ਵਾਰ ਉਚਾਰੀ ਤੇ ਚੰਡੀ ਦੀ ਵਾਰ ਦੇ ਨਾਲ ਇਸਤਰੀ ਜਾਤ ਦੇ ਅੰਦਰ ਐਸੀ ਸੂਰਬੀਰਤਾ ਫੂਕ ਦਿੱਤੀ ਵੀ ਹਰ ਇਸਤਰੀ ਮਾਈ ਭਾਗੋ ਬਣ ਕੇ ਹੱਥ ਵਿੱਚ ਤਲਵਾਰ ਲੈ ਕੇ ਤੇ ਲੱਖਾਂ ਦੇ ਸਾਹਮਣੇ ਟਕਰਾਉਣ ਲੱਗ ਪਈ। ਉਹਦੀ ਕਲਮ ਦੀ ਬਰਕਤ, ਬੁਜ਼ਦਿਲਾਂ ਨੂੰ, ਦੱਬੇ ਕੁਚਲਿਆਂ ਨੂੰ ਕਲਮ ਦੀ ਬਰਕਤ ਦੇ ਨਾਲ ਉਹ 1.25 ਲੱਖ ਦੇ ਸਾਹਮਣੇ ਨੱਚਣ ਲਾ ਦਿੰਦਾ ਹੈ ਗੁਰੂ ਗੋਬਿੰਦ ਸਿੰਘ। ਇੰਨੀ ਰਫ਼ਤਾਰ ਹੈ ਉਹਦੀ ਕਲਮ ਦੀ। ਪੈਰ ਦੀ ਜੁੱਤੀ ਕਹਿੰਦੇ ਸਨ ਲੋਕ, ਸਿਰ ਵਿੱਚ ਵੱਜਣ ਦੇ ਕਾਬਲ ਬਣਾ ਦਿੱਤਾ ਇਸਤਰੀਆਂ ਨੂੰ ਗੁਰੂ ਗੋਬਿੰਦ ਸਿੰਘ ਦੀ ਚੰਡੀ ਦੀ ਵਾਰ ਨੇ।